ਦੇ ਹੁਕਮਰਾਨਾਂ ਨੂੰ ਸਿੱਖੀ ਚੁੱਭਦੀ ਹੈ, ਸਿੱਖ ਚੁੱਭਦੇ ਨੇ, ਬਹੁਤਿਆਂ ਨੂੰ ਚੁੱਭਦੇ ਆ, ਵਿਰਲਿਆਂ ਨੂੰ ਛੱਡ ਕੇ। ਹੁਣ ਇਹ ਤਾਂ ਮਨ 'ਚ ਸਵਾਲ ਆਉਂਦਾ ਹੀ ਹੋਣਾ ਵੀ ਕਿਉਂ ਚੁੱਭਦੇ ਨੇ? ਬਾਕੀ ਵੀ ਦੁਨੀਆ ਵਸਦੀ ਹੋਈ ਹੈ, ਜਿਵੇਂ ਸਿੱਖਾਂ ਦੇ ਬਾਦ ਪੈਂਦੇ ਨੇ ਇਹ, ਹੋਰਾਂ ਦੇ ਨਹੀਂ ਪੈਂਦੇ। ਆਪਾਂ ਚਾਹੁੰਦੇ ਨਹੀਂ ਵੀ ਦੂਜਿਆਂ ਦੇ ਪਾਓ, ਵੀ ਸਾਡੇ ਪਿਓ ਹੋਰਾਂ ਦੇ ਵੀ ਪਾਓ। ਨਾ ਨਾ, ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ। ਮੈਂ ਤਾਂ ਕਈ ਵਾਰੀ ਐਂ ਸੋਚਦਾ ਰਹਿਣਾ ਕਿ ਸਿੱਖਾਂ ਦੀ ਤਾਂ ਆਪਣੀ ਤਾਂ ਜ਼ਿੰਦਗੀ ਬਸ ਐਂ ਲੰਘ ਜੂਗੀ ਸਫਾਈਆਂ ਦਿੰਦਿਆਂ ਦੀ, ਹੈ ਨਾ, ਵੀ ਅਸੀਂ ਸ਼ਰੀਫ ਬੰਦੇ ਹਾਂ, ਸ਼ਰੀਫ ਬੰਦੇ ਹਾਂ। ਯਾਰ, ਉਹ ਪਿੱਛੋਂ ਤੋਂ ਲੈ ਕੇ ਵੇਖ ਲਓ, ਸਾਡੇ ਪ੍ਰਚਾਰਕ, ਸਾਡੇ ਆਗੂ ਸਟੇਜਾਂ ਤੇ ਸਾਨੂੰ ਤਾਂ ਐਂ ਸਾਰਾ ਜ਼ੋਰ ਲੱਗ ਜਾਂਦਾ ਸਾਡਾ ਵੀ ਅਸੀਂ ਭਲੇ ਮਾਨਸ ਹਾਂ। ਭਲੇ ਮਾਨਸ ਹੀ ਲਗਾਤਾਰ ਦਿਖਾਈ ਜਾਂਦੇ ਆ, ਪਰ ਉਹ ਫੇਰ ਜਾਣ ਬੁੱਝ ਕੇ ਸਾਨੂੰ ਫਿਰਕੂ ਫਿਰਕੂ ਰੋਲ ਕਰਦੇ ਆ, ਸਾਡਾ ਦਿਖਾਉਂਦੇ ਜਾਣ ਬੁੱਝ ਕੇ। ਦੇਖੋ, ਇੱਕ ਕਿਹੋ ਜਿਹੀ ਗੱਲ ਹੈ ਵੀ ਸਾਨੂੰ ਇੰਨਾ ਜ਼ੋਰ ਲਾ ਲਾ ਕੇ ਦੱਸਣਾ ਪੈਂਦਾ ਵੀ ਅਸੀਂ ਬੰਦੇ ਠੀਕ ਹਾਂ, ਕਿਉਂਕਿ ਇੱਥੋਂ ਦਾ ਸਿਸਟਮ ਹੀ ਇਹੋ ਜਿਹਾ ਬਣਾ ਦਿੱਤਾ। ਅਸੀਂ ਭਲੇ ਮਾਨਸ ਬੰਦੇ ਹਾਂ, ਅਸੀਂ ਦੰਗੇ ਫਸਾਦ ਕਰਨ ਵਾਲੇ ਬੰਦੇ ਨਹੀਂ। ਸਾਨੂੰ ਇਹ ਗੱਲਾਂ ਦੱਸਣੀਆਂ ਪੈਂਦੀਆਂ ਬਾਰ-ਬਾਰ। ਇਹ ਵੀ ਬਹੁਤ ਵੱਡੀ ਇੱਕ ਯੋਜਨਾ ਹੈ, ਐਸਾ ਜਾਲ ਛਿੱਟਦੇ ਨੇ। ਹਾਲਾਂਕਿ ਇਸ ਗੱਲ ਤੇ ਸਾਡਾ ਜ਼ੋਰ ਨਹੀਂ ਲੱਗਣਾ ਚਾਹੀਦਾ ਵੀ ਜਦੋਂ ਅਸੀਂ ਠੀਕ ਹਾਂ ਤਾਂ ਸਾਡਾ ਠੀਕ ਪੱਖ ਦਿਖਾਓ। ਜੇ ਅਸੀਂ ਆਪੋ ਵਿੱਚ ਹੀ ਕਿਤੇ ਲੜ ਪੈਂਦੇ ਹਾਂ, ਪੱਗੋ ਪੱਗੀ ਹੁੰਦੇ ਹਾਂ, ਨਲਾਇਕੀ ਹੈ ਸਾਡੀ, ਉਹ ਤਾਂ ਮੀਡੀਆ ਤੇ ਚੱਲ ਪੈਂਦੀ ਹੈ ਨਾਲ ਦੀ ਨਾਲ, ਨਾਟਕ ਸਾਰੇ ਬੰਦ ਵੀ ਸਿੱਖ ਲੜ ਪਏ, ਉਹੀ ਚੱਲੀ ਜਾਂਦਾ। ਤੇ ਜੇ ਅਸੀਂ ਕਦੇ ਕੁਦਰਤੀ ਆਫਤਾਂ ਮੌਕੇ ਪ੍ਰਸ਼ਾਦਾ ਛਕਾਉਂਦੇ ਆ, ਉਹ ਉਦੋਂ ਤੁਹਾਡੇ ਕੈਮਰੇ ਬੰਦ ਕਿਉਂ ਹੋ ਜਾਂਦੇ ਨੇ? ਉਹ ਵੀ ਰਿਕਾਰਡਿੰਗ ਦਿਖਾ ਦਿਓ ਵੀ ਯਾਰ ਰੋਟੀ ਕਣੀ ਮਰਦਾ ਸੀ ਬੰਦਾ, ਇਹਨੂੰ ਰੋਟੀ ਖਵਾਉਣ ਵਾਸਤੇ ਗੁਰੂ ਦੇ ਸਿੱਖ ਪਹੁੰਚੇ ਨੇ। ਆ ਕਸ਼ਮੀਰ ਚ ਆਇਆ, ਹੋਰ ਸਾਰੇ ਤੁਹਾਨੂੰ ਪਤਾ ਸਾਰੀਆਂ ਗੱਲਾਂ ਦਾ। ਉਹ ਕਿਉਂ ਦਿਖਾਉਂਦੇ ਸਿੱਖਾਂ ਨੂੰ? ਸਿੱਖ ਠੀਕ ਨਹੀਂ ਕਰ ਰਹੇ ਕੁਛ ਦੁਨੀਆ ਤੇ? ਬਰਾਕ ਓਬਾਮੇ ਨੇ ਲਾਈਆਂ ਚਪੇੜਾਂ ਇਹਨਾਂ ਦੇ ਬੂਥ ਗੱਡ ਤੇ, ਮੈਂ ਕਹਿੰਦਾ ਗੱਲ ਹੀ ਬਣਾਤੀ। ਕਹਿੰਦੇ ਸੀ ਨਾ ਸਿੱਖਾਂ ਨੂੰ ਫਿਰਕੂ ਨੇ, ਅੱਤਵਾਦੀ ਨੇ, ਐ ਨੇ, ਬਾਹਰ ਨੇ, ਉਹ ਲਾਇਆ ਇਹਨਾਂ ਦੇ ਵੱਡੇ ਤਾਏ ਨੇ ਲਿਆਂਦੀ ਇਹ ਗੱਲ। ਸਾਹਮਣੇ ਹੁਣ ਉਹਨੂੰ ਬੋਲੋ, ਕੀ ਬੋਲਦੇ? ਉਹ ਕਹਿੰਦਾ ਸਿੱਖ ਤਾਂ ਮਹਾਨ ਯੋਧੇ ਨੇ, ਨਾਲੇ ਦਸਤਾਰ ਬਾਰੇ ਮੈਂ ਕਹਿੰਦਾ ਗੱਲ ਹੀ ਬਣ ਗਈ ਉਸ ਟਾਈਮ। ਇਹ ਤਾਂ ਬਹੁਤ ਬਹੁਤ ਇਹ ਭੂਸਰਦੇ ਨੇ। ਜਿਵੇਂ ਨਾ ਗੱਲ ਉਹ ਹੋ ਗਈ, ਹਿੰਟ ਜਿਹਾ ਦਿੰਨਾ, ਇੱਕ ਮੱਝ ਨੂੰ ਤੁਸੀਂ ਠੇਠ ਦੇਣੀਆਂ ਪੈਂਦੀਆਂ ਉਦਾਹਰਨਾਂ ਪਿੰਡਾਂ 'ਚ ਆਪਣੇ। ਮੱਝ ਨੂੰ ਬੰਨ੍ਹੀ ਰੱਖੋ ਕਿੱਲੇ ਤੇ ਮਹੀਨਾ ਡੇਢ ਮਹੀਨਾ, ਤੇ ਡੇਢ ਮਹੀਨੇ ਬਾਅਦ ਜੇ ਸੰਗਲ ਖੋਲੋਗੇ ਫਿਰ ਇਹਨਾਂ ਨੂੰ ਤਾਂ ਭੜਥੂ ਪਾ ਦੂ। ਮੈਨੂੰ ਲੱਗਦਾ ਇਹ ਸੰਗਲ ਇਹਨਾਂ ਦਾ ਬਹੁਤ ਲੇਟ ਖੁੱਲ੍ਹਿਆ, ਹੁਣ ਭੜਥੂ ਪਾਉਣ ਲੱਗੇ ਆ। ਇਸ ਕਰਕੇ ਗੁਰੂ ਸੁਮੱਤ ਬਖਸ਼ਿਸ਼ ਕਰੇ ਸਾਨੂੰ ਸਾਰਿਆਂ ਨੂੰ। ਬੇਨਤੀ ਕਰਨ ਲੱਗੇ, ਉਹਨੇ ਲਾਈਆਂ ਚਪੇੜਾਂ ਐ ਓਬਾਮੇ ਨੇ, ਤਾਂ ਫਿਰ ਗੱਲ ਹੀ ਬਣਾ ਦਿਓ। ਕਹਿੰਦਾ ਸਿੱਖ ਮਹਾਨ ਯੋਧੇ ਨੇ, ਦਸਤਾਰ ਦੀ ਗੱਲ ਵੀ ਕੀਤੀ ਹੈ, ਸਿੱਖਾਂ ਦੇ ਕਿਰਦਾਰ ਦੀ ਉਹ ਗੱਲ ਕੀਤੀ, ਬਹੁਤ ਵਧੀਆ ਹੋਇਆ, ਠੀਕ ਹੋਇਆ ਉਹ ਗੱਲ ਸੁਣਦਾ ਥੋੜ੍ਹੀ। ਅੱਜ ਵੀ ਮਿਲੇ ਉਹਨਾਂ ਗੁਰਸਿੱਖਾਂ ਨੂੰ ਜਿਹੜੇ ਓਬਾਮੇ ਤੱਕ ਪਹੁੰਚ ਰੱਖਦੇ ਆ, ਦੱਸਿਆ ਉਹਨਾਂ ਨੇ, ਕਹਿੰਦੇ ਵੀ ਸਾਡੀ ਹੁੰਦੀ ਰਹਿੰਦੀ ਹੈ ਤੇ ਮਤਲਬ ਠੀਕ ਹੈ।
ਵੀ ਅਸੀਂ ਕਰਾਂਗੇ ਗੱਲ ਸਿੱਖਾਂ ਨੂੰ। ਹੁਣ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਸਾਡੀਆਂ ਬੜੀਆਂ ਕਮਜ਼ੋਰੀਆਂ ਹੈਗੀਆਂ, ਸਾਡੀ ਘਾਟ ਹੈਗੀ ਹੈ, ਅਸੀਂ ਦੱਸ ਹੀ ਨਹੀਂ ਸਕੇ ਅਜੇ ਤੱਕ। ਸਾਡੀ ਮਤਲਬ ਪਛਾਣ ਹੀ ਨਹੀਂ ਦੁਨੀਆ 'ਚ। ਆਪਾਂ ਗੱਲਾਂ ਕਰਦੇ ਹਾਂ ਵੱਡੀਆਂ ਵੱਡੀਆਂ ਵੈਸੇ, ਕਿਉਂ ਜਿਹੜੇ ਆਪਣੇ ਘੜੰਮ ਚੌਧਰੀ ਨੇ ਜੀ, ਇਹਨਾਂ ਨੂੰ ਤਾਂ ਹੁਣ ਗੋਲਕ ਦਿਖਦੀ ਹੈ ਇਕੱਲੀ, ਜਾਂ ਬਸ ਆਹ ਆਪੋ ਆਪ ਦੇ ਇਲਾਕੇ ਦਿਖਦੇ ਨੇ, ਵਿਧਾਨ ਸਭਾ ਇਲਾਕੇ, ਲੋਕ ਸਭਾ ਹਲਕੇ, ਇਹਨਾਂ ਨੂੰ ਇਦੋਂ ਬਾਅਦ ਤਾਂ ਦੀਂਹਦਾ ਕੁਛ ਨਹੀਂ। ਇਹਨਾਂ ਨੂੰ ਕੀ ਪਤਾ ਵੀ ਉੱਥੇ ਅਮਰੀਕਾ 'ਚ ਕਿਵੇਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਭੁਲੇਖੇ ਨਾਲ ਕੋਈ ਹੋਰ ਕੌਮ ਸਮਝ ਕੇ। ਪਤਾ ਹੀ ਇਹ ਤਾਂ ਇਹਨਾਂ ਨੂੰ ਮਤਲਬ ਹੀ ਨਹੀਂ, ਕਹਿੰਦੇ ਬਣਾਉਂਦੇ ਨੇ, ਬਣਾਈ ਜਾਣ, ਕੀ ਹੁੰਦਾ, ਬਿਆਨ ਦੇ ਦਿੰਦੇ ਇੱਕ, ਬਹੁਤ ਨਿਖੇਧੀ ਕਰਦੇ ਆ, ਕਿਹੜਾ ਜ਼ੋਰ ਲੱਗਦਾ, ਉੱਠ ਕੇ ਨਿਖੇਧੀ ਕਰ ਦਿੰਦੇ ਆ। ਤੁਸੀਂ ਵੀ ਨਿਖੇਧੀ ਕਰਦੇ ਹੋ, ਅਸੀਂ ਜਿਹੜੇ ਆਮ ਬੰਦੇ ਆ ਪ੍ਰਚਾਰਕ, ਅਸੀਂ ਵੀ ਨਿਖੇਧੀ ਕਰਦੇ ਆ। ਤੇ ਤੁਸੀਂ, ਤੁਹਾਡੇ ਤੇ ਸਾਡੇ 'ਚ ਫਰਕ ਕੀ ਹੋਇਆ? ਤੁਹਾਡੇ ਕੋਲ ਪਾਵਰ ਹੈ, ਤੁਸੀਂ ਕੋਈ ਵਰਤੋ, ਕੋਈ UNO ਤੱਕ ਪਹੁੰਚ ਕਰੋ, ਕੋਈ ਗੱਲ ਕਰੋ, ਕੋਈ ਬਾਤ ਕਰੋ। ਨਾ, ਕੋਈ ਮਤਲਬ ਹੀ ਨਹੀਂ, ਨਿਖੇਧੀ ਕਰ।